ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ D five channel Punjabi, ਮੈਂ ਹਾਂ ਵਿਵੇਕ ਸ਼ਰਮਾ। ਵੱਡੀ ਖਬਰ Amritsar ਤੋਂ ਹੈ, ਜਿੱਥੇ Akali Dal ਦਾ ਬਾਗੀ ਧੜਾ ਇੱਕ ਵਾਰ ਮੁੜ ਤੋਂ ਸਰਗਰਮ ਹੋਇਆ। Akali Dal ਦੇ ਬਾਗੀ ਧੜੇ ਦਾ ਇੱਕ ਵਫਦ ਅੱਜ ਸ਼੍ਰੀ akal takht ਸਾਹਿਬ ਪਹੁੰਚਿਆ ਤੇ Jathedar ਸਾਹਿਬ ਅੱਗੇ ਮੁੜ ਤੋਂ ਅਪੀਲ ਕੀਤੀ ਕਿ ਸ਼੍ਰੋਮਣੀ Akali Dal ਨੂੰ ਦੋ ਦਸੰਬਰ ਦੇ ਫੈਸਲੇ ਨੂੰ ਲਾਗੂ ਕਰਨ ਲਈ ਮੁੜ ਤੋਂ ਹੁਕਮ ਦਿੱਤੇ ਜਾਣ, ਕਿਉਂਕਿ ਪਾਰਟੀ ਸ਼੍ਰੀ akal takht ਸਾਹਿਬ ਦੀ ਫਸੀਲ ਤੋਂ ਸੁਣਾਏ ਫੈਸਲੇ ਨੂੰ ਇਨ ਬਿਨ ਲਾਗੂ ਨਹੀਂ ਕਰ ਰਹੀ ਹੈ। ਇਸ ਦੌਰਾਨ ਆਗੂਆਂ ਨੇ ਮੰਗ ਕੀਤੀ ਕਿ ਜਿਹੜੀ ਸੱਤ ਮੈਂਬਰੀ ਕਮੇਟੀ Akali Dal ਦੀ ਭਰਤੀ ਲਈ ਬਣਾਈ ਗਈ ਹੈ, ਉਸ ਤੇ ਉਸ ਦੇ ਅਨੁਸਾਰ ਹੀ Akali Dal ਵਿੱਚ ਭਰਤੀ ਕੀਤੀ ਜਾਵੇ। ਆਗੂਆਂ ਨੇ ਕਿਹਾ ਕਿ ਸ਼੍ਰੀ akal takht ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਮਾਘੀ ਮੇਲੇ ਦੌਰਾਨ ਵੀ Akali Dal ਵੱਲੋਂ ਜਿਹੜੀ ਕਾਨਫਰੰਸ ਕੀਤੀ ਗਈ ਸੀ, ਉੱਥੇ ਵੀ ਕਈ ਤਰ੍ਹਾਂ ਦੇ ਅਜਿਹੇ ਬਿਆਨ ਦਿੱਤੇ ਗਏ ਜਿਸ ਤੋਂ ਸਾਫ਼ ਸੀ ਕਿ ਉਹ ਸ਼੍ਰੀ akal takht ਸਾਹਿਬ ਦੇ ਫੈਸਲਿਆਂ ਨੂੰ ਚੁਣੌਤੀ ਦੇ ਰਹੇ ਨੇ। ਇਸ ਸੰਬੰਧ ਵਿੱਚ ਗੁਰਪ੍ਰਤਾਪ ਵਡਾਲਾ ਨੇ ਕੀ ਕੁਝ ਕਿਹਾ, ਜਾਣਦੇ ਹਾਂ।
ਬੜੇ ਚੰਗੇ ਮਾਹੌਲ 'ਚ ਸਿੰਘ ਸਾਹਿਬਾਨ ਨਾਲ ਗੱਲਬਾਤ ਜਿਹੜੀ ਹੋਈ ਹੈ, ਬੜੇ ਚੰਗੇ ਮਾਹੌਲ 'ਚ ਹੋਈ ਆ ਜੀ। ਔਰ ਜਿਹੜੀ ਅਸੀਂ ਬੇਨਤੀ ਕਰਨ ਆਏ ਸੀ ਸੱਤ ਮੈਂਬਰੀ ਕਮੇਟੀ ਭਰਤੀ ਕਰੇ, ਉਹ ਕਮੇਟੀ ਹੀ ਭਰਤੀ ਜਿਹੜੀ ਹੈ ਉਹ ਸ਼੍ਰੋਮਣੀ Akali Dal ਦੀ ਕਰੂਗੀ। ਔਰ ਸਿੰਘ ਸਾਹਿਬਾਨ ਦੇ ਨਾਲ ਬੜੀ ਵਧੀਆ ਔਰ ਪੰਥਕ ਵਿਚਾਰਾਂ ਔਰ ਸਾਰਾ Khalsa Panth ਦੀ ਜਿਹੜੀ ਰਾਏ ਆ ਉਹਦੇ ਮੁਤਾਬਕ ਹੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਰਤੀ ਜਿਹੜੀ ਆ ਸ਼੍ਰੋਮਣੀ Akali Dal ਦੀ ਹੋਊਗੀ। ਤੇ ਚੀਮਾ ਸਾਹਿਬ ਬਾਹਰ ਝੂਠ ਬੋਲ ਗਏ, ਜਿਹੜੇ ਕਹਿ ਗਏ ਵੀ ਸਾਨੂੰ ਭਰਤੀ ਦਾ ਕਹਿਤਾ, ਉਹ ਭਰਤੀ ਜਾਂ ਬਿਲਕੁਲ ਸਿੰਘ ਸਾਹਿਬਾਨ ਨੇ ਨਹੀਂ ਕਹੀ, ਆਪਣੇ ਲੈਵਲ ਤੇ ਹੀ ਉਹ ਭਰਤੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਦਾ ਧੜਾ ਜਿਹੜਾ ਉਹ ਕਰ ਰਿਹਾ ਹੈ। ਤੇ ਇਹ ਬਾਕੀ ਗੱਲਬਾਤ ਸਾਡੀ ਜਿਹੜੀ ਹੈ ਵਡਾਲਾ ਸਾਹਿਬ ਜਾਂ ਸੰਤਾ ਸਿੰਘ ਮੈਦਪੁਰੀ ਜੀ ਇਹ ਸਾਂਝੀ ਕਰਨਗੇ।
ਇੱਧਰ ਕਰ ਲਓ Jathedar ਜੀ, ਕਰੋ।
ਚੁਣੌਤੀ ਦਿੱਤੀ ਜਾ ਸਕਦੀ ਆ।
ਦੇਖੋ, ਜਿਹੜੇ ਤਰਕ ਉਹਨਾਂ ਵੱਲੋਂ ਆਏ ਨੇ ਉਹਨਾਂ ਦੀ ਕੋਈ ਬੁਨਿਆਦ ਨਹੀਂ ਹੈਗੀ।
ਜੀ।
ਉਹਨਾਂ ਦੀ ਕਾਨੂੰਨਨ ਤੌਰ ਤੇ ਕੋਈ ਉਹਨਾਂ ਦਾ ਆਪਣੇ ਕਿਤੇ ਵੀ ਸਾਡੇ ਤੇ ਕੋਈ ਲਾਗੂ ਨਹੀਂ ਹੁੰਦਾ।
ਜੀ।
ਸਾਡੇ ਤੇ ਕਿਉਂ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਨਿਯਮ ਹੈ akal takht ਸਾਹਿਬ ਦੇ ਹੁਕਮਨਾਮੇ ਤੇ ਕਿੱਦਾਂ ਲਾਗੂ ਹੋ ਸਕਦੇ ਆ? ਇੱਕ ਪਾਸੇ ਜਦੋਂ ਸੁਖਬੀਰ ਸਿੰਘ ਬਾਦਲ ਜੀ ਨੂੰ ਤਨਖਾਹ ਲੱਗੀ ਸੀਗੀ, ਸ਼੍ਰੋਮਣੀ Akali Dal ਦੀ ਲੀਡਰਸ਼ਿਪ ਸਿੰਘ ਸਾਹਿਬ ਕੋ ਆ ਕੇ ਕਹਿੰਦੀ ਹੈ ਕਿ ਥੋੜਾ ਸਾਨੂੰ ਆਪਣੇ ਵਕਤ ਦੇ ਦਿਓ, ਅਸੀਂ ਚਾਰ ਬਾਈ ਇਲੈਕਸ਼ਨਾਂ ਲੜਨੀਆਂ ਆ। ਸਮਝੀਏ ਮੇਰੀ ਗੱਲ ਤੁਸੀਂ? ਉਦੋਂ ਤਾਂ ਸਿੰਘ ਸਾਹਿਬ ਕੋ ਮੋਹਲਤ ਲੈਣ ਆਏ ਕਿ ਅਸੀਂ ਚਾਰ ਇਲੈਕਸ਼ਨਾਂ ਲੜਨੀਆਂ ਤਾਂ ਤਨਖਾਹ ਨੂੰ ਥੋੜਾ ਜਿਹਾ ਤੁਸੀਂ ਅੱਗੇ ਪਾ ਦਿਓ। ਚਲੋ ਨਹੀਂ ਕਰ ਸਕਦੇ ਸੀਗੇ, ਤੇ ਜੇ ਤੁਸੀਂ ਉਦੋਂ ਸਿੰਘ ਸਾਹਿਬ ਕੋ ਮੋਹਲਤ ਲੈਣ ਆਏ ਸੀਗੇ ਵੀ ਅਸੀਂ ਇਲੈਕਸ਼ਨਾਂ ਲੜਨੀਆਂ ਆ, ਤੇ ਜਦੋਂ ਉਦੋਂ ਹੁਕਮਨਾਮੇ ਆਏ akal takht ਸਾਹਿਬ ਤੋਂ, ਤੁਸੀਂ ਉਦੋਂ ਕਹਿੰਦੇ ਅਸੀਂ ਮੰਨ ਨਹੀਂ ਸਕਦੇ ਉਹਨਾਂ ਨੂੰ।
ਇਹ ਦੋਹਰੀ ਗੱਲ ਹੈ ਨਾ ਜੀ, ਦੋਹਰਾ ਚਿਹਰਾ ਤੁਹਾਡਾ ਸਾਹਮਣੇ ਆ ਗਿਆ। ਐਦਾਂ ਨਹੀਂ ਕਰਨੀ ਚਾਹੀਦੀ ਕਿਸੇ ਵੀ ਪੰਥਕ ਜ਼ਿੰਮੇਵਾਰ ਵਿਅਕਤੀ ਨੂੰ, ਪੰਥ ਦਰਦੀ ਨੂੰ, ਖਾਸ ਤੌਰ ਤੇ ਸ਼੍ਰੋਮਣੀ Akali Dal ਦੇ ਲੀਡਰਸ਼ਿਪ ਨੂੰ ਇਹ ਨਹੀਂ ਕਰਨਾ ਚਾਹੀਦਾ, ਨਾ ਹੀ ਕਿਸੇ ਨੇ ਪ੍ਰਵਾਨ ਕਰਨਾ ਆ। ਇਹ ਗੱਲਾਂ ਸਾਰੀਆਂ ਸਿੰਘ ਸਾਹਿਬ ਨੇ ਕਲੀਅਰ ਕਰਤੀਆਂ ਕਿ ਉਹਨਾਂ ਨੇ ਕਿਸੇ ਨੂੰ ਕੋਈ ਪ੍ਰਵਾਨਤਾ ਨਹੀਂ ਦਿੱਤੀ, ਕੋਈ ਉਹਨਾਂ ਨੇ ਕਿਸੇ ਗੱਲ ਨਾਲ ਸਹਿਮਤੀ ਨਹੀਂ ਪ੍ਰਗਟਾਈ। ਸੱਤ ਮੈਂਬਰੀ ਕਮੇਟੀ ਕਾਇਮ ਆ, ਸੱਤ ਮੈਂਬਰੀ ਕਮੇਟੀ ਆਪਣੀ ਭਰਤੀ ਦੀ ਪ੍ਰਕਿਰਿਆ ਕਰ ਸਕਦੀ ਆ, ਉਹਦੇ ਤੇ ਕਿਸੇ ਕਿਸਮ ਦਾ ਕੋਈ ਉਹਦੇ ਤੇ ਹੈ ਨਹੀਂ, ਕਾਨੂੰਨੀ ਅੜਚਨ ਨਹੀਂ ਹੈਗੀ।
ਵਡਾਲਾ ਸਾਹਿਬ ਲਾ ਵਡਾਲਾ ਸਾਹਿਬ, ਲਾਸਟ ਲਾਸਟ ਸਵਾਲ ਹੈ ਕਿ ਮਾਘੀ ਮੇਲਾ ਹੋਇਆ ਹੈ, ਮਾਘੀ ਕਾਨਫਰੰਸ ਦੇ ਦੌਰਾਨ ਸ਼੍ਰੀ akal takht ਸਾਹਿਬ ਦੇ ਜੋ ਆਦੇਸ਼ ਹੋਏ ਨੇ, ਉਹਨਾਂ ਨੂੰ ਉਹਨਾਂ ਨੂੰ ਉਹਦੇ ਤੇ ਵੀ ਕਿੰਤੂ ਸਵਾਲ ਖੜੇ ਕਰ ਦਿੱਤੇ ਨੇ, ਉਹਨਾਂ ਦੇ ਆਦੇਸ਼ਾਂ ਨੂੰ ਆਲੋਚਨਾ ਜੀ ਵੀ ਕਹਿ ਸਕਦੇ ਹਾਂ ਅਸੀਂ ਇਸ ਗੱਲ ਨੂੰ।
ਹਰਜਿੰਦਰ ਸਿੰਘ ਧਾਮੀ ਨੂੰ ਕਦੋਂ ਮਿਲਣ ਜਾ ਰਹੇ ਤੁਸੀਂ?
ਅਸੀਂ ਧਾਮੀ ਸਾਹਿਬ ਨੂੰ ਬਹੁਤ ਛੇਤੀ ਮਿਲਣ ਜਾ ਰਹੇ ਹਾਂ ਜੀ।
ਜੀ।
ਸਾਨੂੰ ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਹੈ ਤਾਂ ਉਹਦੀ ਪਾਲਣਾ ਕਰਾਂਗੇ ਬਹੁਤ ਛੇਤੀ, ਇੱਕ ਦੋ ਦਿਨਾਂ ਵਿੱਚ ਹੀ।
ਜੀ।
ਦੇਖੋ, ਮਾਘੀ ਜਿਹੜਾ ਸ਼ਹੀਦੀ ਜੋੜ ਮੇਲਾ ਸੀਗਾ, ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਹੈ ਤੇ ਬਹੁਤ ਸੰਗਤ ਦੇ ਵਿੱਚ ਉਤਸ਼ਾਹ ਹੁੰਦਾ ਆ, ਹਜ਼ਾਰਾਂ ਲੱਖਾਂ ਹੀ ਸੰਗਤਾਂ ਜਾਂਦੀਆਂ ਨੇ ਉੱਥੇ। ਉੱਥੇ ਉਸ ਪਵਿੱਤਰ ਧਰਤੀ ਤੇ ਕੋਈ ਇੱਦਾਂ ਦੀ ਗੱਲ ਆਖਣੀ ਜਿਹੜੀ ਕਿ ਸਾਡੀ ਸਿਧਾਂਤ ਨੂੰ ਢਾਹ ਲਾਵੇ, ਇਹ ਕਿਸੇ ਵੀ ਪੰਥਕ ਲੀਡਰ ਦਾ ਫਰਜ਼ ਨਹੀਂ ਬਣਦਾ, ਨਹੀਂ ਸੀ ਕਰਨੀ ਚਾਹੀਦੀ ਉਹਨਾਂ ਨੂੰ। ਤੇ ਕਿਸੇ ਤੇ ਕੋਈ ਦੋਸ਼ ਲਾਉਣਾ, ਕਿਸੇ ਤੇ ਕੋਈ ਇਲਜ਼ਾਮ ਲਾਉਣਾ, ਉਹ ਸਟੇਜਾਂ ਇਲਜ਼ਾਮ ਲਾਉਣ ਵਾਸਤੇ, ਦੋਸ਼ਾਂ ਲਾਉਣ ਵਾਸਤੇ ਨਹੀਂ ਗਿਆ। ਉਹ ਤਾਂ ਆਪਾਂ ਨੂੰ ਜਿਹੜੀ ਸ਼ਰਧਾ ਭੇਟ ਕਰਨ ਆਏ ਆ, ਉਹਨਾਂ ਨੂੰ ਯਾਦ ਕਰਨ ਆਏ ਆ, ਚਾਲੀ ਮੁਕਤਿਆਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਦਾ ਬਦਾਵਾ ਪਾੜਿਆ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ, ਭਾਈ ਮਹਾਂ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ, ਉਹ ਪਵਿੱਤਰ ਧਰਤੀ ਆ।
ਜੀ।
ਉੱਥੇ ਆ ਕੇ ਸਿਆਸਤ ਨੂੰ ਲੈ ਕੇ ਕਿਤੇ ਕਿੰਤੂ ਪਰੰਤੂ ਕਰਨਾ, ਕਿਤੇ ਕਿਸੇ ਤੇ ਇਲਜ਼ਾਮ ਲਾਉਣਾ, ਇਹ ਕਿਸੇ ਨੂੰ ਸ਼ੋਭਾ ਨਹੀਂ ਦਿੰਦਾ, ਨਹੀਂ ਕਰਨਾ ਚਾਹੀਦਾ ਸੀ। ਹਾਂ, ਅਗਰ ਕਿਸੇ ਨੂੰ ਕੋਈ ਕਿਸੇ ਕਿਸਮ ਦੀ ਕੋਈ ਦੁਬਿਧਾ ਆ ਹੁਕਮਨਾਮੇ ਨੂੰ ਲੈ ਕੇ, ਤੇ ਸਿੰਘ ਸਾਹਿਬ ਕੋਲ ਆ ਕੇ ਉਹਨਾਂ ਨੂੰ ਮਿਲ ਕੇ ਉਹ ਗੱਲ ਨੂੰ ਕਲੀਅਰ ਕਰਨਾ ਚਾਹੀਦਾ ਆ, ਤਰੀਕੇ ਨਾਲ ਗੱਲ ਹੋਣੀ ਚਾਹੀਦੀ ਆ। ਜੇ ਆਪਾਂ ਹੀ ਆਪਣੀਆਂ ਸੰਸਥਾਵਾਂ ਨੂੰ, ਆਪਣੇ ਸਿਧਾਂਤ ਨੂੰ ਢਾਹ ਲਾਉਣ ਲੱਗ ਪਏ, ਆਪਾਂ ਆਪਣੀ ਸੰਸਥਾਵਾਂ ਤੇ ਪ੍ਰਸ਼ਨ ਚੁੱਕਣ ਲੱਗ ਪਏ, ਤੇ ਭਾਈ ਫਿਰ ਜਿਹੜੇ ਸਾਡੇ ਵਿਰੋਧੀ ਨੇ, ਜਿਹੜੇ ਸਾਡਾ ਨੁਕਸਾਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਤਾਂ ਆਪਾਂ ਹੋਰ ਹੱਲਾਸ਼ੇਰੀ ਦੇਵਾਂਗੇ। ਇਸ ਕਰਕੇ ਉਹਨਾਂ ਦਾ ਬਣਦਾ ਨਹੀਂ ਸੀਗਾ, ਇਹ ਨਹੀਂ ਸੀ ਕਰਨਾ ਚਾਹੀਦਾ। ਸਾਡੇ ਮਨ 'ਚ ਤੌਖਲੇ ਤਾਂ ਕੋਈ ਨਹੀਂ ਸੀਗੇ, ਲੇਕਿਨ ਸੰਗਤ ਦੇ ਮਨਾਂ 'ਚ ਇੱਕ ਤਰ੍ਹਾਂ ਦੀ ਦੁਵਿਧਾ ਬਣੀ ਹੋਈ ਸੀਗੀ।
ਜੀ। ਜੀ।
ਉਸ ਗੱਲ ਨੂੰ ਸਾਫ਼ ਕਰਨ ਵਾਸਤੇ ਸਾਡਾ ਫਰਜ਼ ਬਣਦਾ ਸੀ ਅਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨਾਲ ਆ ਕੇ ਉਹਨਾਂ ਨੂੰ ਬੇਨਤੀ ਕਰਦੇ ਤੇ ਉਹਨਾਂ ਤੋਂ ਆਦੇਸ਼ ਲੈਂਦੇ।
ਜੀ। ਜੀ।
ਸਿੰਘ ਸਾਹਿਬ ਨੇ ਬਿਲਕੁਲ ਸਪਸ਼ਟ ਤੌਰ ਤੇ ਇਹ ਕਹਿਤਾ ਕਿ ਸੱਤ ਮੈਂਬਰੀ ਕਮੇਟੀ ਕਾਇਮ ਆ, ਜਿਹੜੇ ਹੁਕਮਨਾਮੇ ਆਏ ਨੇ akal takht ਸਾਹਿਬ ਤੋਂ ਦੋ ਤਰੀਕ ਨੂੰ ਇਨ ਬਿਨ ਲਾਗੂ ਹੋਣਗੇ, ਉਹਦੇ 'ਚ ਕੋਈ ਢਿੱਲ ਮੱਠ ਨਹੀਂ ਹੋਊਗੀ, ਕੋਈ ਉਹਦੇ ਆਨਾਕਾਨੀ ਨਹੀਂ ਕਰੂਗਾ। ਅਸੀਂ ਵੀ ਦੇਖੋ ਸਮੁੱਚੇ ਪੰਥ ਨੂੰ ਸਾਡੀ ਅਪੀਲ ਹੈ, ਹੱਥ ਜੋੜ ਕੇ ਸਾਡੀ ਅਰਜ਼ੋਈ ਹੈ ਕਿ ਦੇਖੋ ਆਪਾਂ ਆਪਣੀਆਂ ਪਰੰਪਰਾਵਾਂ ਨੂੰ ਆਪਾਂ ਢਾਈਏ ਨਾ, ਜਿਹੜਾ ਸਾਡੀਆਂ ਰਵਾਇਤਾਂ ਆ, ਉਹਨਾਂ ਤੋਂ ਉਹ ਆਪਾਂ ਪਾਸੇ ਨਾ ਹਟੀਏ ਤੇ ਸਿਧਾਂਤ ਨੂੰ ਕਦੀ ਅਸੀਂ ਕਮਜ਼ੋਰ ਨਹੀਂ ਹੋਣ ਦੇਵਾਂਗੇ। ਮੀਰੀ ਪੀਰੀ ਦਾ ਸਿਧਾਂਤ ਆ, ਰਹਿੰਦੀ ਦੁਨੀਆ ਤੱਕ ਕਾਇਮ ਰਹਿਣਾ ਆ। ਇਸ ਲਈ ਸਮੁੱਚੇ ਪੰਥ ਦਰਦੀਆਂ ਨੂੰ, ਸਾਰੇ ਸ਼੍ਰੋਮਣੀ Akali Dal ਦੇ ਲੀਡਰਾਂ ਨੂੰ akal takht ਸਾਹਿਬ ਤੋਂ ਆਏ ਹੁਕਮਨਾਮਿਆਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ।
ਆਦੇਸ਼ ਕੀ ਹੋਇਆ ਜੀ ਅੱਜ ਸਿੰਘ ਸਾਹਿਬਾਂ ਵੱਲੋਂ ਕੀ ਕਿਹਾ ਗਿਆ ਜੀ ਅੱਜ ਤੁਹਾਨੂੰ?
ਅਸੀਂ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਜਿਹੜੀ ਉਹਨਾਂ ਨਾਲ ਆਪਣੇ ਵਿਚਾਰ ਸਾਂਝੀ ਕੀਤੀ ਸਿੰਘ ਸਾਹਿਬਾਨ ਨੇ, ਸਿੰਘ ਸਾਹਿਬ ਨੇ ਸਾਨੂੰ ਆਖਿਆ ਕਿ ਤੁਸੀਂ ਜਿਹੜੀ ਸੱਤ ਮੈਂਬਰੀ ਕਮੇਟੀ ਦੇ ਮੁਖੀ ਨੇ Jathedar ਰਜਿੰਦਰ ਸਿੰਘ ਧਾਮੀ ਸਾਹਿਬ, ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੂੰ ਜਾ ਕੇ ਮਿਲੋ, ਉਹਨਾਂ ਨੂੰ ਬੇਨਤੀ ਕਰੋ ਕਿ ਉਹ ਜਿਹੜੀ ਭਰਤੀ ਦੀ ਪ੍ਰਕਿਰਿਆ ਦੀ ਸ਼ੁਰੂਆਤ ਕਰ ਸਕਣ ਕਰਕੇ ਕਮੇਟੀ ਦੇ ਮੁਖੀ ਆ, ਉਹ ਮੀਟਿੰਗ ਸੱਦਣ ਸਾਰੀ ਕਮੇਟੀ ਦੀ, ਤਾਂ ਕਿ ਅਸੀਂ ਅਗਲਾ ਜਿਹੜਾ ਆਪਣਾ ਫਰਜ਼ ਆ ਉਹਨੂੰ ਨਿਭਾ ਸਕੀਏ।
Akali Dal ਨੇ ਫਿਰ ਇੱਕ ਦਾਅਵਾ ਕੀਤਾ ਸੀ ਕਿ ਸਿੰਘ ਸਾਹਿਬਾਨ ਨੂੰ ਉਹਨਾਂ ਨੇ ਭਰੋਸੇ ਦੇ ਵਿੱਚ ਲਿਆ, ਇਹ ਝੂਠ ਬੋਲਿਆ ਫਿਰ ਜਾ ਰਿਹਾ ਜੀ ਹੁਣ ਬਾਹਰ ਆ ਕੇ।
ਦੇਖੋ ਜੀ, ਹੁਣ ਇਹ ਐਡੇ ਮਹਾਨ ਸਥਾਨ ਆ, ਐਡੇ ਪਵਿੱਤਰ ਆਪਣੇ ਸਾਡੇ ਵਾਸਤੇ akal takht ਆ, ਅਕਾਲ ਦਾ ਤਖਤ ਹੈ, ਗੁਰੂ ਸਾਹਿਬ ਦਾ ਸਥਾਨ ਆ ਇਹ। ਤੇ ਜੇ ਇੱਥੋਂ ਆ ਕੇ ਜੇ ਕੋਈ ਲੀਡਰ ਬਾਹਰ ਆ ਕੇ ਕੋਈ ਕਿਸੇ ਤਰੀਕੇ ਨਾਲ ਗਲਤ ਗੱਲ ਪੇਸ਼ ਕਰੇ, ਉਹਦੇ ਲਈ ਬਹੁਤ ਘਾਟਾ ਆ।
ਸਿੰਘ ਸਾਹਿਬਾਨ
ਗਲਤ ਗੱਲ ਨਹੀਂ ਸੀ ਕਹਿਣੀ ਚਾਹੀਦੀ। ਝੂਠ ਬੋਲਣਾ ਝੂਠ ਗੱਲ, ਕੋਈ ਗੁਰਸਿੱਖ ਝੂਠ ਨਹੀਂ ਬੋਲ ਸਕਦਾ, ਲੇਕਿਨ ਸਿੰਘ ਸਾਹਿਬ ਦੀ ਬਦੌਲਤ ਵੀ ਅਗਰ ਕੋਈ ਗੱਲ ਬਾਹਰ ਆ ਕੇ ਆਖਣੀ ਆ, ਉਹਨੂੰ ਤਰੋੜਨਾ ਮਰੋੜਨਾ ਨਹੀਂ ਚਾਹੀਦਾ।
ਪਰ ਵਡਾਲਾ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਾਰੇ ਸਿੱਖ ਕੌਮ ਨੂੰ ਚਾਹੀਦਾ ਹੈ ਕਿ ਸ਼੍ਰੀ akal takht ਸਾਹਿਬ ਦੇ ਆਦੇਸ਼ ਜਿਹੜੇ ਹੋਏ ਨੇ ਉਹਨਾਂ ਨੂੰ ਮੰਨਣਾ ਚਾਹੀਦਾ, ਇਨ ਬਿਨ ਲਾਗੂ ਕਰਨਾ ਚਾਹੀਦਾ, ਪਰ ਹਜੇ ਤੱਕ ਡੇਢ ਮਹੀਨਾ ਹੋ ਚੁੱਕਿਆ ਹੈ, ਇਹ ਉਸ ਉਹਦੇ ਉੱਤੇ ਕੋਈ ਕੀੜੀ ਦਾ ਪੈਰ ਵੀ ਨਹੀਂ ਚੱਲਿਆ, ਬਿਲਕੁਲ ਉੱਥੇ ਦੇ ਉੱਥੇ ਹੀ ਖਲੋਤੀ ਹੈ।
ਸਾਹਮਣੇ। ਦੇਖੋ ਇਦਾਂ ਜੀ ਬਈ, ਇਸ ਗੱਲ ਦਾ ਸਾਨੂੰ ਬੜਾ ਅਫਸੋਸ ਆ। ਇਹ ਜਦੋਂ ਦੋ ਤਰੀਕ ਨੂੰ ਹੁਕਮਨਾਮੇ ਆਏ ਸਨ, ਉਸ ਤੋਂ ਤੁਰੰਤ ਬਾਅਦ ਹੁਕਮਨਾਮਿਆਂ ਦੀ ਪਾਲਣਾ ਹੋਣੀ ਚਾਹੀਦੀ ਸੀਗੀ। ਇਹ ਗੁਰਸਿੱਖ ਦਾ ਫਰਜ਼ ਆ, ਜੋ ਮਰਜ਼ੀ ਹੋਵੇ ਹੁਕਮਨਾਮਿਆਂ ਤੋਂ ਬਾਹਰ ਇੱਕ ਇੰਚ ਵੀ ਨਹੀਂ ਕੋਈ ਜਾ ਸਕਦਾ, ਪਰ ਨਹੀਂ ਕੀਤਾ। ਇਹ ਤਾਂ ਹੁਣ ਉਹਨਾਂ ਦੀ ਸੋਚ ਆ, ਉਹਨਾਂ ਦੀ ਸਮਝ ਆ, ਅਸੀਂ ਕੀ ਕਹਿ ਸਕਦੇ ਆ। ਸਾਨੂੰ ਇਸ ਗੱਲ ਦਾ ਬੜਾ ਦੁੱਖ ਆ, ਨਹੀਂ ਸੀ ਕਰਨਾ ਚਾਹੀਦਾ। Akali Dal ਇੱਥੋਂ ਹੋਂਦ ਵਿੱਚ ਆਇਆ ਸੀਗਾ, ਸਾਨੂੰ ਇੱਥੋਂ ਜਿਹੜਾ ਸਿਧਾਂਤ ਮਿਲਿਆ ਮੀਰੀ ਪੀਰੀ ਦਾ, ਤੇ ਫਿਰ ਅਸੀਂ ਜੇ ਉਹਨੂੰ ਨਹੀਂ ਅਸੀਂ ਮੰਨਣ ਨੂੰ ਤਿਆਰ, ਤੇ ਫਿਰ ਅਸੀਂ Akali Dal ਦੇ ਕਾਹਦੇ ਸੇਵਾਦਾਰ ਆ? ਪਰ ਇਹ ਦੇਖੋ, ਜਿੱਦਾਂ ਦਾ ਸਮਾਂ ਉਦਾਂ ਦੀ ਆਪਾਂ ਨੂੰ ਗੱਲ ਆਖਣੀ ਪੈਂਦੀ ਆ। ਠੀਕ ਆ, ਸੰਘਰਸ਼ ਥੋੜਾ ਲੰਬਾ ਹੋ ਗਿਆ, ਟਾਈਮ ਲੱਗ ਸਕਦਾ, ਪਰ ਇੱਕ ਨਾ ਇੱਕ ਦਿਨ ਹੁਕਮਨਾਮੇ ਇਨ ਬਿਨ ਮੰਨੇ ਜਾਣਗੇ, ਲਾਗੂ ਹੋਣਗੇ।
ਦੇਸ਼ ਵਿਦੇਸ਼ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਬਣੇ ਰਹੋ D five channel Punjabi ਦੇ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।